ਕੀ ਯਾਰ, ਗੌਰਵ ਨੇ ਫੋਨ ਕਰਿਆ ਸੀ ਤੁਹਾਨੂੰ? ਹੈ ਗੌਰਵ ਨੇ?
ਇਹੀ ਆਉਂਦਾ, ਹੁਣ ਵੀ ਇਹੀ ਆ ਰਿਹਾ ਜੀ। ਰੁਦਰਾ ਦੇ ਤਿੰਨ ਵਾਰੀ ਚੋਰੀ ਹੋ ਗਈ, ਮਲਕੀਤ ਵਾਲੇ ਦੇ ਹੋ ਗਈ।
ਚੋਰੀਆਂ ਦੀ ਵਾਰਦਾਤ
ਮੈਡਮ ਨੂੰ ਮਿਲ ਕੇ ਆਇਆ ਜੀ। ਅਸੀਂ ਮੈਂ ਪਿੰਡੋਂ ਜਾ ਕੇ ਫੜੀ ਇਹ ਲੀਡਾਂ।
ਪੌਣਾ ਘੰਟਾ ਤੁਹਾਡੇ ਘਰ ਦੇ ਬਾਹਰ ਖੜ ਕੇ ਆ ਗਏ ਅਸੀਂ। ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ, ਕਿਸੇ ਨੇ ਸੁਨੇਹਾ ਤੱਕ ਨਹੀਂ ਲਾਇਆ ਤੁਹਾਨੂੰ। ਤੁਸੀਂ ਆਪਣਾ ਬੰਦਾ ਨਹੀਂ ਪੁੱਛੋ ਵੀ ਸੁਨੇਹਾ ਕਿਉਂ ਨਹੀਂ ਲੱਗਿਆ।
ਇਹ ਭਾਈ ਸਾਹਿਬ ਨੇ ਕਿਹਾ ਸੀ ਵੀ ਮੈਂ ਸੁਨੇਹਾ ਹੁਣ ਦੇ ਕੇ ਆ ਗਿਆ ਤੁਹਾਡਾ।
ਤੁਸੀਂ ਐਮਐਲਏ ਲਾ ਕੇ ਆ ਗਿਆ, ਤੁਹਾਡਾ ਪਾਣੀ ਦਾ ਰੌਲਾ।
ਪਤਾ ਨਹੀਂ ਵੀ ਇਹ ਹੋਏ ਨੇ ਜੀ।
ਨਹੀਂ ਨਹੀਂ, ਮੈਂ ਤਾਂ ਲੰਘ ਰਿਹਾ।
ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਆ ਗਿਆ।
ਮੈਨੂੰ ਤਾਂ ਆਪ
ਦੁਕਾਨਦਾਰ ਜਿਹੜੇ ਨੇ ਜੀ, ਤੇ ਉਹਨਾਂ ਨੇ ਮੈਨੂੰ ਵੀਡੀਓ ਭੇਜੀ। ਤੇ ਇੱਕ ਸਾਡਾ ਭਰਾ ਆਹ ਨਾਈ ਦਾ ਕੰਮ ਕਰਦਾ ਜੀ, 6 ਮਹੀਨੇ ਪਹਿਲਾਂ ਕਹਿੰਦੇ ਇਹਨਾਂ ਦੇ ਕੈਂਚੀ ਕੁੰਚੀਆਂ ਲੈ ਗਿਆ ਕੋਈ ਚੱਕ ਕੇ, ਤੇ ਉਹ ਮੈਂ ਕਿਹਾ ਕਿ ਬਰੀਕੀ ਨਾਲ ਜਾਂਚ ਕਰੋ। ਸਭ ਤੋਂ ਵੱਡਾ ਜਿਹੜਾ ਇੱਕ ਆਹ ਬੈਟਰੀਆਂ ਦੀ ਦੁਕਾਨ ਆ ਪਿੱਛੇ ਹੀ, ਤਾਂ ਇਹਨਾਂ ਦੇ ਕੱਲ ਬੈਟਰੀਆਂ ਦੀ ਚੋਰੀ ਹੋਈ ਹੈ ਤੇ ਉਹ ਕੰਪਲੇਂਟ ਅੱਜ ਇਹਨਾਂ ਨੇ ਸਵੇਰੇ 9:30 ਵਜੇ ਲਿਖਾਈ ਆ। ਪਰ ਇਹ ਮੇਰੇ ਕੋਲੇ ਘਰੇ ਆਏ ਤਾਂ ਮੈਂ ਉਦੋਂ ਤਿਆਰ ਹੋ ਰਿਹਾ ਸੀ। ਮੈਂ ਕਿਹਾ ਜੀ ਮੈਂ ਜਿੱਥੇ ਦੁਕਾਨਾਂ ਨੇ ਉੱਥੇ ਖੁਦ ਆਉਣਾ ਆਪ ਚੱਲ ਕੇ। ਤੇ ਮੈਂ ਹੁਣ ਆ ਕੇ ਇਹਨਾਂ ਦੀ ਸਾਰੀ ਗੱਲਬਾਤ ਸੁਣੀ ਹੈ, ਪੁਲਿਸ ਪ੍ਰਸ਼ਾਸਨ ਬੁਲਾ ਲਿਆ, ਉਹਨਾਂ ਨੂੰ ਦੱਸਤਾ ਕਿ ਇਹ ਤਿੰਨ ਕੇਸ ਨੇ, ਤਿੰਨਾਂ ਦੀ ਜਿਹੜੀ ਆ ਬਹੁਤ ਬਰੀਕੀ ਨਾਲ ਤਫਤੀਸ਼ ਕਰਕੇ ਦਾ ਹੱਲ ਸਾਨੂੰ ਚਾਹੀਦਾ ਜੀ। ਤੇ ਜਿਹੜੇ ਚੋਰੀ ਕਰਨ ਵਾਲੇ ਨੇ ਜੀ, ਉਹ ਨਾਭੇ ਦੇ ਨੇ ਜੀ, ਉਹ ਕੋਈ ਪਟਿਆਲੇ ਤੋਂ ਆ, ਕੋਈ ਖੱਬੇ ਸੱਜਿਓਂ ਆਏ ਆਉਂਦੇ ਨੇ ਜੀ ਜਿਹੜੇ ਲੋਕ ਨੇ। ਪਰ ਅਸੀਂ ਉਹਨਾਂ ਦੀ ਹੌਲੀ ਹੌਲੀ ਪੈਰਵੀ ਕਰਕੇ ਤੇ ਉਹ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਆ ਉਹ ਕਰਵਾਵਾਂਗੇ।
ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਕੋਈ ਪਲਾਨਿੰਗ ਕੋਈ ਬਣਾਈ ਹੈ?
ਇਹ ਕੇਬਲ ਚੱਕਦੇ ਨੇ, ਜਿਵੇਂ ਇਹਨਾਂ ਦੀ ਬੈਟਰੀ ਚੱਕੀ ਹੈ, ਕੋਈ ਕੇਬਲ ਚੱਕਦਾ ਜੀ, ਕੇਬਲ ਚੱਕ ਕੇ ਉਹ ਸਾੜ ਕੇ ਰਬੜ ਫਿਰ ਉਹ ਵੇਚ ਦਿੰਦੇ ਕੇਬਲ ਜੀ। ਤੇ ਇਹ ਵਿੱਚ ਕੋਈ ਨਾ ਕੋਈ, ਮੈਂ ਤਾਂ ਇਹਨਾਂ ਨੂੰ ਵੀ ਕਿਹਾ ਭਾਈ ਸਾਹਿਬ ਨੂੰ ਕਿ ਕੋਈ ਨਾ ਕੋਈ ਆਪਣਾ ਬੰਦਾ ਹੀ ਵਿੱਚ ਰਲਿਆ ਹੋਇਆ ਜੀ, ਕਿ ਜਿਹੜਾ ਭੇਜ ਦਿੰਦਾ ਸਾਰਾ ਤੇ ਫਿਰ ਉਸ ਹਿਸਾਬ ਨਾਲ ਚੋਰੀ ਹੁੰਦੀ ਹੈ। ਤੇ ਇਹਦੀ ਇੱਕ ਵਾਰੀ ਬਰੀਕੀ ਨਾਲ ਜਾਂਚ ਪੜਤਾਲ ਹੋਊਗੀ, ਜਿਹੜਾ ਫੜਿਆ ਗਿਆ ਇਹਨਾਂ ਨੇ ਕੋਈ ਸ਼ੱਕੀ ਬੰਦਿਆਂ ਇਹਨਾਂ ਦੀ ਨਜ਼ਰ 'ਚ ਹੈਗੇ ਨੇ। ਭਾਈ ਸਾਹਿਬ ਬੈਟਰੀ ਦੀ ਦੁਕਾਨ ਹੈ ਇਹਨਾਂ ਦੀ, ਠੀਕ ਹੈ ਨਾ ਜੀ? ਹਾਂ ਭਾਈ ਸਾਹਿਬ, ਇਹਨਾਂ ਦੀ ਬੈਟਰੀ ਦੀ ਦੁਕਾਨ ਹੈ ਜੀ। ਤੇ ਉਹ ਜਿਹੜੇ ਸ਼ੱਕੀ ਨੇ, ਅਸੀਂ ਹੁਣ ਰਾਈਟ ਵੀ ਉਹਨਾਂ ਤੇ ਕਾਰਵਾਈ ਕਰਕੇ, ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਉਹ ਤੱਥ ਕੱਢਣ ਦੀ ਕੋਸ਼ਿਸ਼ ਕਰਾਂਗੇ ਵੀ ਸੱਚਾਈ ਕੀ ਹੈ।
ਸ਼ਹਿਰ ਵਾਸੀਆਂ ਨੂੰ
ਮੈਂ ਤਾਂ ਵਿਸ਼ਵਾਸ ਦਵਾਉਣਾ ਕਿ ਤੁਸੀਂ ਥੋੜ੍ਹੀ ਜਿਹੀ ਆਪ ਵੀ ਮੁਸਤੈਦੀ ਰੱਖੋ, ਕਿਉਂਕਿ ਪੰਜਾਬ ਪੁਲਿਸ ਕਹਿੰਦੀ ਜੀ ਪੰਜਾਬ ਪੁਲਿਸ ਆਉਂਦੀ ਨਹੀਂ। ਮੈਂ ਕਿਹਾ ਜੀ ਪੰਜਾਬ ਪੁਲਿਸ ਤਾਂ ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ ਉਦੋਂ ਦੀਆਂ ਭਰਤੀਆਂ ਸ਼ੁਰੂ ਹੋਈਆਂ ਨੇ ਪੰਜਾਬ ਪੁਲਿਸ 'ਚ। ਪਿਛਲੀਆਂ ਸਰਕਾਰਾਂ ਨੇ 15 ਸਾਲਾਂ 'ਚ ਕੋਈ ਭਰਤੀ ਹੀ ਨਹੀਂ ਕੀਤੀ ਪੰਜਾਬ ਪੁਲਿਸ ਦੇ ਵਿੱਚ, ਮੁਲਾਜ਼ਮ ਹੀ ਨਹੀਂ ਹੈ ਨਹੀਂ। ਇਹ ਤੇ 50 ਮੁਲਾਜ਼ਮ ਚਾਹੀਦੇ ਸਦਰ 'ਚ, ਕੋਤਵਾਲੀ 'ਚ ਮੁਲਾਜ਼ਮ ਨੇ ਜੀ 20, ਠੀਕ ਹੈ ਨਾ, ਮੁਲਾਜ਼ਮ ਹੀ ਪੂਰੇ ਹੈ ਨਹੀਂ। ਹੁਣ ਭਰਤੀਆਂ ਹੋਣ ਲੱਗੀਆਂ ਨੇ, ਨਵੇਂ ਬੱਚੇ ਆ, ਉਹਨਾਂ ਨੂੰ ਵੀ ਟ੍ਰੇਨ ਹੋਣ ਨੂੰ ਸਾਲ 2-2 ਸਾਲ ਲੱਗ ਜਾਂਦੇ ਨੇ। ਸੋ ਇਹ ਬੜਾ ਗੰਭੀਰ ਮਸਲਾ ਹੈਗਾ। ਆਪਾਂ ਸਾਰਿਆਂ ਜਿਵੇਂ ਨਸ਼ਾ ਹੈ ਜੀ, ਹੁਣ ਅਸੀਂ ਨਸ਼ਾ ਮੁਕਤੀ ਦੀ ਮੁਹਿੰਮ ਚਲਾ ਰਹੇ ਹਾਂ, ਉਹ 'ਚ ਕਹਿੰਦੇ ਹਾਂ ਵੀ ਇਹ ਤੁਸੀਂ ਨਾਲ ਰਲੋਗੇ ਤਾਂ ਕੰਮ ਹੋਣਾ ਜੀ।
ਬਿਲਕੁਲ।
ਸਰਕਾਰ ਕੋਸ਼ਿਸ਼ ਕਰ ਸਕਦੀ ਹੈ, ਪੁਲਿਸ ਕੋਸ਼ਿਸ਼ ਕਰ, ਪਰ ਤੁਸੀਂ ਜਦੋਂ ਚੌਕਸ ਹੋ ਗਏ ਤਾਂ ਫਿਰ ਸਮਝ ਲਓ ਫਿਰ ਕੰਮ ਹੋਣਾ ਸ਼ੁਰੂ ਹੋ ਗਿਆ। ਬਹੁਤ ਗਿਰਾਵਟ ਆ ਗਈ ਨਸ਼ੇ ਦੇ ਵਿੱਚ, ਤੇ ਚੋਰੀਆਂ ਵਾਲੇ ਜਦੋਂ ਫੜੇ ਗਏ 2-4, ਉਹ ਜੇਲ੍ਹ ਚਲੇ ਗਏ ਜੀ, ਤਾਂ ਉਹਨਾਂ ਨੂੰ ਅਕਲ ਆ ਜਾਣੀ ਅੱਗੇ ਤੋਂ, ਫਿਰ ਉਹ ਵੀ ਕੰਮ ਬੰਦ ਹੋ ਜਾਣਾ ਜੀ।
ਤੁਹਾਡੀ ਦੁਕਾਨ ਦਾ ਕੀ ਨਾਮ ਹੈ, ਕੀ ਮਾਮਲਾ ਹੈ?
ਮੇਰਾ ਨਾਮ ਪ੍ਰਵੀਨ ਕੁਮਾਰ ਹੈਗਾ। ਮੇਰੀ ਦੁਕਾਨ ਦਾ ਨਾਮ Super Deluxe Battery Service, Patiala Road, Nabha ਹੈਗਾ ਤੇ ਰਾਤ ਨੂੰ ਤਕਰੀਬਨ 2:30 ਵਜੇ ਦੇ ਕਰੀਬ ਚੋਰੀ ਹੋਈ ਹੈ, ਜੋ ਕਿ ਟੈਲੀਫੋਨ ਕਰਕੇ ਮੈਨੂੰ ਬੁਲਾਇਆ ਗਿਆ ਹੈ। ਠੀਕ ਹੈ, ਉਸ ਤੋਂ ਬਾਅਦ ਆ ਕੇ ਦੇਖਿਆ ਤਾਂ ਸਾਡੇ
ਕਿਹਨੇ ਕਿਹਨੇ ਫੋਨ ਕੀਤਾ ਤੁਹਾਨੂੰ?
ਮੇਰੇ ਦੁਕਾਨ ਤੇ ਮੁੰਡਾ ਜਿਹੜਾ ਕੰਮ ਕਰਦਾ ਹੈ ਤੇ ਉਹਨੂੰ ਜੇ ਮੇਰਾ ਮੋਬਾਈਲ ਬੰਦ ਹੁੰਦਾ ਹੈਗਾ ਤੇ ਜਿਹੜੇ ਬੰਦੇ ਆਏ ਸੀਗੇ ਉਹ ਰੋਡ ਤੇ ਘੁੰਮਣ ਵਾਲੇ, ਉਹਨਾਂ ਨੇ ਟੈਲੀਫੋਨ ਕੀਤਾ, ਮੁੰਡੇ ਨੂੰ ਦੱਸਿਆ ਵੀ ਨਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਤੇ ਫਿਰ ਮੁੰਡੇ ਨੇ ਮੈਨੂੰ ਕੀਤਾ, ਮੈਂ ਨਾਲ ਦੀ ਦੁਕਾਨ ਤੇ ਆਇਆ।
ਕਿੰਨੀ ਕੁ ਸਮਾਨ ਚੋਰੀ, ਕਿੰਨਾ ਕੁ ਸਮਾਨ ਚੋਰੀ ਹੋਇਆ?
ਹਾਂਜੀ, ਸਮਾਨ ਤੇ ਤਕਰੀਬਨ 35-40 ਬੈਟਰੀਆਂ ਚੋਰੀ ਹੋਈਆਂ।
ਤੇ ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਇਹ ਕਰਦਾ ਹੈਗਾ ਕਿ ਜਿਹੜੇ ਬੰਦੇ ਨੇ ਚੋਰੀ ਕੀਤੀ ਉਹਨਾਂ ਨੂੰ ਫੜਿਆ ਜਾਵੇ ਤੇ ਮੌਕੇ ਤੇ ਜੋ ਵੀ ਉਹਨਾਂ ਦੀ ਸਜ਼ਾ ਹੈ ਉਹਨੂੰ ਦਿੱਤੀ ਜਾਵੇ ਤੇ ਸਾਡਾ ਜਿਹੜਾ ਮਾਲ ਹੈ ਸਾਨੂੰ ਵਾਪਸ ਦਿੱਤਾ ਜਾਵੇ।
ਕੀ ਮੰਗ ਕਰਦੇ ਹੋ? ਆਲ ਓਵਰ ਕੀ ਹਾਲਾਤ ਨੇ? ਹੋਰ ਵੀ ਚੋਰੀਆਂ ਹੋਈਆਂ?
ਬਹੁਤ ਹੀ ਆਪ ਹਾਲਾਤ ਜਿਹੜੇ ਬਹੁਤ ਮਾੜੇ ਹੈ।
ਐਮਐਲਏ ਸਾਹਿਬ ਆਏ ਨੇ?
ਹਾਂ, ਐਮਐਲਏ ਸਾਹਿਬ ਆਏ, ਇਹਨਾਂ ਨੇ ਸਾਨੂੰ ਹੌਸਲਾ ਦਿੱਤਾ ਹੈ ਵੀ ਹਾਂ ਵੀ ਤੁਹਾਡੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏਗੀ।
ਮੈਂ ਜੀ
ਕੀ ਮਾਮਲਾ ਸਰ ਇਹ?
ਮਾਮਲਾ ਇਹ ਹੈ ਜੀ, ਮੇਰੀ ਵੀ ਇੱਥੇ ਨਾਲੇ ਦੁਕਾਨ ਹੈ ਆਹ ਸੁਪਰ ਡੀਲਕਸ ਬੈਟਰੀ ਦੀ। ਅੱਜ ਸਵੇਰੇ ਜਦੋਂ ਆਏ ਤਾਂ ਦੇਖਿਆ ਇਹਨਾਂ ਦਾ ਸ਼ਟਰ ਸ਼ੁਟਰ ਤੋੜਿਆ ਹੋਇਆ ਸੀ ਤੇ ਗੱਲਬਾਤ ਕਰਨ ਤੇ ਪਤਾ ਲੱਗਿਆ ਵੀ ਇੱਥੇ ਇਹਨਾਂ ਦੀ ਚੋਰੀ ਹੋਈ ਆ, ਜਿਹਦੇ ਸਬੰਧ 'ਚ ਅਸੀਂ ਥਾਣਾ ਕੋਤਵਾਲੀ ਨਾਭਾ 'ਚ ਵੀ ਦਰਖਾਸਤ ਦਿੱਤੀ ਹੈ ਇੱਕ, ਤੇ ਇਹਨਾਂ ਨੇ 100 ਨੰਬਰ ਤੇ ਵੀ ਦੋ ਤਿੰਨ ਵਾਰੀ ਜਦੋਂ ਫੋਨ ਮਾਰਿਆ, ਫਿਰ ਪੁਲਿਸ ਵਾਲੇ ਆਏ ਤੇ ਫੋਟੋਆਂ ਫੋਟਾਂ ਖਿੱਚ ਕੇ ਲੈ ਗਏ। ਅਸੀਂ ਜਦੋਂ ਥਾਣੇ ਦਰਖਾਸਤ ਦੇ ਕੇ ਗਏ, ਸਾਨੂੰ ਉੱਥੇ ਕੋਈ ਤਸੱਲੀ ਬਖਸ਼ ਕੋਈ ਆਨਸਰ ਨਹੀਂ ਦਿੱਤਾ ਉਹਨਾਂ ਨੇ ਵੀ ਕਦੋਂ ਤੱਕ ਉਹਦੀ ਕਾਰਵਾਈ ਹੋ ਜਾਊਗੀ। ਅਸੀਂ ਆਉਂਦੇ ਆਉਂਦੇ ਐਮਐਲਏ ਸਾਹਿਬ ਨੂੰ ਮਿਲਣ ਆ ਗਏ। ਅੱਧਾ ਪੌਣਾ ਘੰਟਾ ਐਮਐਲਏ ਸਾਹਿਬ ਦੇ ਅਸੀਂ ਦਫ਼ਤਰ ਦੇ ਬਾਹਰ ਖੜੇ ਰਹੇ, ਉਹ ਨਹੀਂ ਮਿਲੇ। ਉਸ ਤੋਂ ਬਾਅਦ ਅਸੀਂ ਇੱਧਰ ਨੂੰ ਆ ਗਏ, ਇੱਥੇ ਆ ਕੇ ਅਸੀਂ ਜਾਮ ਲਾਇਆ, ਰੋਡ ਜਾਮ ਕਰੀ ਆ। ਉਹ ਤੋਂ ਬਾਅਦ ਐਮਐਲਏ ਸਾਹਿਬ ਆਏ ਨੇ, ਇਹਨਾਂ ਨੇ ਆ ਕੇ ਸਾਡੀ ਗੱਲਬਾਤ ਸੁਣੀ ਆ। ਹੁਣ ਉਹ ਕਹਿੰਦੇ ਨੇ ਵੀ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਇਹਦੇ ਤੇ ਕਾਰਵਾਈ ਪ੍ਰੋਪਰਲੀ ਕਰਾਵਾਂਗੇ। ਸਾਡੀ ਤਾਂ ਇਹੀ ਮੰਗ ਹੈ ਜੀ, ਇੱਕ ਤਾਂ ਦੇਖੋ ਇਹਦੇ 'ਚ ਆਹ ਕੱਲ੍ਹ ਚੋਰੀ ਹੋਈ ਆ, ਇੱਕ ਉਸ ਤੋਂ ਪਹਿਲਾਂ ਆਹ ਭਾਈ ਸਾਹਿਬ ਨੇ ਭੀਮ ਜੀ, ਇੱਥੇ ਨਾਲ ਕਰਿਆਨੇ ਦੀ ਦੁਕਾਨ ਹੈ, ਇਹਨਾਂ ਦਾ ਮੁੰਡਾ EMPLOYEE ਆ, ਉਹ ਰਾਤ ਨੂੰ ਕੰਮ ਤੋਂ ਆਪਣੀ ਡਿਊਟੀ ਖਤਮ ਕਰਕੇ ਘਰੇ ਜਾ ਰਿਹਾ ਸੀ, ਉਹਨੂੰ ਇੱਥੇ ਥੋੜ੍ਹਾ ਜਿਹਾ ਅੱਗੇ ਜਾ ਕੇ ਘੇਰਿਆ, ਕੁੱਟਿਆ, ਮਾਰਿਆ, ਉਹਦਾ ਮੋਬਾਈਲ ਖੋਹ ਲਿਆ, ਉਹਦੇ ਪੈਸੇ ਖੋਹ ਲਏ।
ਉਹਦੀ ਵੀ ਅਸੀਂ ਦਰਖਾਸਤ ਦਿੱਤੀ ਆ, ਉਹਦੇ ਤੇ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ। ਉਸ ਤੋਂ ਪਹਿਲਾਂ ਇੱਕ ਬੰਦਾ ਇੱਥੇ ਉਹਦਾ ਸਿਰ ਪਾੜਿਆ, ਠੀਕ ਹੈ, ਉਹ ਬੰਦਾ ਵਿਚਾਰਾ, ਉਹਨੇ ਪਤਾ ਨਹੀਂ ਕਾਰਵਾਈ ਕਰੀ ਹੈ ਕਿ ਨਹੀਂ ਕਰੀ, ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ। ਉਹਦੇ ਤੋਂ ਖੋਹ ਕੀਤੀ ਗਈ ਹੈ। ਉਹ ਤੋਂ ਪਹਿਲਾਂ ਇੱਕ ਇੱਥੇ ਨਾਈ ਦੀ ਦੁਕਾਨ ਹੈ, ਉਹਦੀ ਦੁਕਾਨ 'ਚ ਚੋਰੀ ਹੋਈ ਹੈ, 6 ਮਹੀਨੇ ਹੋ ਗਏ, ਉਹਦੇ ਤੇ ਕਦੇ ਕੋਈ ਕਾਰਵਾਈ ਨਹੀਂ। ਹੋਰ ਨਾਭੇ 'ਚ ਪਤਾ ਨਹੀਂ ਥਾਂ ਥਾਂ ਤੇ ਚੋਰੀ ਦੀਆਂ ਰੋਜ਼ ਵਾਰਦਾਤਾਂ ਸੁਣਨ ਨੂੰ ਮਿਲਦੀਆਂ ਨੇ ਜੀ। ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ, ਪਤਾ ਨਹੀਂ ਕਦੋਂ ਕਾਰਵਾਈ ਹੋਣੀ ਹੈ, ਕਦੋਂ ਨਹੀਂ। ਸਾਡੀ ਮੰਗ ਹੈ ਪ੍ਰਸ਼ਾਸਨ ਨੂੰ, MLA ਸਾਹਿਬ ਨੂੰ, CM ਸਾਹਿਬ ਨੂੰ ਵੀ ਇੱਕ ਤਾਂ ਪੁਲਿਸ ਦੇ ਵਿੱਚ ਇਹਨਾਂ ਨੂੰ ਕਿਹਾ ਜਾਵੇ ਵੀ ਹਰੇਕ ਚੀਜ਼ ਦੀ ਕਾਰਵਾਈ ਪ੍ਰੋਪਰਲੀ ਹੋਵੇ, ਠੀਕ ਹੈ। ਜੋ ਕੋਈ ਦਰਖਾਸਤ ਆਉਂਦੀ ਆ, ਪੁਲਿਸ ਉਹਦੇ ਤੇ ਸਖਤੀ ਨਾਲ ਕਾਰਵਾਈ ਕਰੇ, ਐਕਸ਼ਨ ਲਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਦੂਜਾ ਇੱਕ ਨਾ ਆਪਣੇ ਨਾਭੇ ਪਹਿਲਾਂ ਬਹੁਤ ਸਾਲ ਹੋ ਗਏ ਗਸ਼ਤ ਹੁੰਦੀ ਹੁੰਦੀ ਸੀ, ਹੁਣ ਨਾਭੇ 'ਚ ਗਸ਼ਤ ਬੰਦ ਹੋ ਗਈ ਜੀ। ਉਹ ਗਸ਼ਤ ਦਾ ਬੜਾ ਫਾਇਦਾ ਹੁੰਦਾ ਸੀ, ਨਾਕੇ ਲੱਗਦੇ ਸੀ, ਗਸ਼ਤ ਹੁੰਦੀ ਸੀ, ਉਹਦੇ ਨਾਲ ਨਾ ਲਾਅ ਐਂਡ ਆਰਡਰ ਮੇਨਟੇਨ ਰਹਿੰਦਾ ਸੀ, ਲੋਕਾਂ ਨੂੰ ਡਰ ਰਹਿੰਦਾ ਸੀ। ਪਰ ਹੁਣ ਜਿੱਦਣ ਦੀ ਉਹ ਗਸ਼ਤ ਤੇ ਨਾਕੇ ਲੱਗਣੇ ਬੰਦ ਹੋਏ ਨੇ ਨਾ, ਇਹਦਾ ਬਹੁਤ ਬੁਰਾ ਹਾਲ ਹੋਇਆ ਹੋਇਆ ਜੀ। ਲਾਅ ਐਂਡ ਆਰਡਰ ਦੇ ਬਹੁਤ ਹਾਲਾਤ ਖਰਾਬ ਨੇ। ਸੋ ਪ੍ਰਸ਼ਾਸਨ ਤੋਂ ਉਮੀਦ ਹੈ ਵੀ ਉਹ ਵਧੀਆ ਕੰਮ ਕਰਨਗੇ ਤੇ ਅੱਗੇ ਤੋਂ ਇਦਾਂ ਦੀਆਂ ਵਾਰਦਾਤਾਂ 'ਚ ਕਮੀ ਆਊਗੀ।